ਹੁਣ ਤੁਹਾਡੇ ਸਾਹਮਣੇ ਸਰਦਾਰ ਰਣਜੀਤ ਸਿੰਘ ਗਿੱਲ ਜੀ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ, ਜਿਹੜੇ ਕਿ
ਕੈਂਡੀਡੇਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਕੀ ਲੀਡਰਸ਼ਿਪ ਤੇ ਮੇਰੇ ਸਾਹਮਣੇ ਬੈਠੇ ਮੇਰੇ ਸਤਿਕਾਰਯੋਗ, ਸਨਮਾਨਯੋਗ ਮੇਰੇ ਬਜ਼ੁਰਗ, ਮੇਰੇ ਭਰਾ, ਮੇਰੇ ਨੌਜਵਾਨ ਵੀਰ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਗਰਮੀ 'ਚ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡਾ ਵੀ, ਦੀ ਮਾਫੀ ਮੰਗਦੇ ਆ। ਸੋ ਮੈਂ ਤਾਂ ਦੋ ਗੱਲਾਂ ਹੀ ਕਰਨੀਆਂ ਨੇ ਵੀ ਦੇਖੋ, ਬਦਲਾਅ ਵਾਲੀ ਸਰਕਾਰ ਦਾ ਧੰਨਵਾਦ ਕਰਦਾ ਵੀ ਇੱਥੋਂ ਸਾਨੂੰ ਜਿਤਾ ਕੇ ਮੇਰੇ ਵਾਲੀ ਇਲੈਕਸ਼ਨ 'ਚ ਭੇਜਿਆ ਸੀ ਤੇ ਉਹ ਤੁਹਾਡਾ ਕਰਜ਼ ਮੇਰੇ ਸਿਰ ਤੇ ਹੈ। ਜਦੋਂ ਕਿਤੇ ਪ੍ਰਮਾਤਮਾ ਕਰਨਾ ਪੈਣਾ, ਸਾਰਾ ਕੁਝ ਕਰਜ਼ਾ ਚੁੱਕ ਕੇ ਦਿੱਤਾ ਜਾ ਰਿਹਾ। ਜਿਹੜਾ ਉਹ ਕਰਜ਼ਾ ਚੁੱਕ ਕੇ ਇਹਨਾਂ ਨੇ ਕੋਈ ਜ਼ਮੀਨਾਂ ਵੇਚ ਕੇ ਆਪਣੇ ਪੈਸੇ ਨਹੀਂ ਰੂਪ 'ਚ ਜਾਣਾ, ਉਹ ਸਮੇਤ ਵਿਆਜ ਸਾਨੂੰ ਇੱਕ ਦਿਨ ਮੋੜਨਾ ਪੈਣਾ। ਬਾਕੀ ਧੋਖਾ ਸਾਡੀਆਂ ਬੀਬੀਆਂ ਨਾਲ ਅੱਜ ਛੱਬੀ ਛੱਬੀ ਹਜ਼ਾਰ ਹੋ ਗਿਆ ਇਹਨਾਂ ਦਾ। ਨੌਜਵਾਨਾਂ ਦਾ ਬੇਰੁਜ਼ਗਾਰੀ ਭੱਤਾ ਕਿੱਥੇ ਹੈ? ਬਜ਼ੁਰਗਾਂ ਦੀਆਂ ਪੈਨਸ਼ਨਾਂ ਕਿੱਥੇ ਨੇ? ਸੋ ਬੜਾ ਕੁਛ ਹੈ। ਬੜਾ ਝੂਠ ਬੋਲ ਕੇ ਇਹਨਾਂ ਨੇ ਜਿਹੜੀ ਉਦੋਂ ਵੋਟਾਂ ਲੈ ਲਈਆਂ ਤੇ ਅੱਜ ਸਭ ਕੁਝ ਉਲਟ ਹੋ ਰਿਹਾ। ਪਚੱਤਰ ਕਰੋੜ ਦਾ ਜਿਹੜਾ ਸਾਲਾਨਾ ਬਜਟ ਐਡ ਦਾ ਹੁੰਦਾ ਸੀ, ਸਾਢੇ ਸੱਤ ਸੌ ਕਰੋੜ ਦੇ।
ਤੇਰੇ ਸਭ ਪਰਿਵਾਰ ਚੜਾਇਆ ਬੇਟਾ। ਪਰ ਦੇਰ ਰਾਤ ਦੇਖੋ, ਹੁਣ ਵੀ ਮੈਨੂੰ ਦੱਸ ਰਹੇ ਸੀ ਕਾਲਿਆਲ ਸਾਹਿਬ, ਕਹਿੰਦੇ ਦੋ ਘੰਟੇ ਦੇ ਵਿੱਚ, ਦੋ ਘੰਟੇ ਦੇ ਨੋਟ ਦੇ ਵਿੱਚ ਐਡੀ ਵੱਡੀ ਮੀਟਿੰਗ ਕਰਤੀ। ਦੇਖੋ, ਜੇਠ ਦਾ ਮਹੀਨਾ, ਦੁਪਹਿਰ ਹੋ ਕੇ ਹਟੀ ਆ, ਐਡੀ ਗਿਣਤੀ ਆ, ਤੇ ਮੇਰਾ ਖਿਆਲ ਜਿਹੜੇ ਇੰਨੀ ਤਪਦੀ ਧੁੱਪ 'ਚ ਏਸੀ ਦੀ ਠੰਡੀ ਹਵਾ ਛੱਡ ਕੇ ਆ ਸਕਦੇ ਨੇ, ਤੇ ਵੋਟ ਤਾਂ ਮੈਨੂੰ ਹੀ ਪਾਉਣਗੇ, ਹੋਰ ਕਿਹਨੂੰ ਪਾਉਣਗੇ? ਸੋ ਤੁਹਾਡਾ ਬਹੁਤ ਧੰਨਵਾਦ ਹੈ ਮੈਂ ਤਾਂ ਕਰਦਾ, ਔਰ ਮੈਨੂੰ ਬੜੀ ਖੁਸ਼ੀ ਆ। ਗਿੱਲ ਸਾਹਿਬ ਕਹਿੰਦੇ ਬੀਬੀਆਂ ਬਹੁਤ ਆਉਂਦੀਆਂ ਆਪਣੇ ਘਰ 'ਚ, ਨੌਜਵਾਨ ਬੜੇ ਆਉਂਦੇ ਬੜੇ ਆਪਣੇ ਘਰ 'ਚ। ਮੈਂ ਕਹਿੰਦਾ ਬਜ਼ੁਰਗ ਜਾਂ ਮੀਡੀਓਕਰ ਜਾਂ ਬੰਦਾ ਤਾਂ ਬੇਇੱਜ਼ਤੀ ਮਹਿਸੂਸ ਕਰ ਜਰ ਲੈਂਦਾ, ਜਿਹੜੀ ਔਰਤ ਆ ਨਾ, ਔਰਤ ਆਪਣੀ ਬੇਇੱਜ਼ਤੀ ਕਦੇ ਬਰਦਾਸ਼ਤ ਨਹੀਂ ਕਰਦੀ। ਔਰਤ ਦੀ ਬੇਇੱਜ਼ਤੀ ਕਰਨ ਵਾਲਾ, ਔਰਤ ਨੂੰ ਧੋਖਾ ਦੇਣ ਵਾਲਾ ਜਦੋਂ ਕਿਤੇ ਅੜਿੱਕੇ ਚੜ੍ਹਦਾ ਤਾਂ ਗਿਣ ਗਿਣ ਬਦਲੇ ਲੈਂਦੀ ਆ ਔਰਤ। ਹੁਣ ਇੱਕ ਜੂਨ ਨੂੰ ਜਿਨ੍ਹਾਂ ਲੋਕਾਂ ਨੇ ਪਹਿਲਾਂ ਬੀਬੀਆਂ ਨੂੰ ਮਖੌਲ ਕੀਤਾ, ਧੋਖਾ ਦਿੱਤਾ ਸਾਡੀਆਂ ਭੈਣਾਂ ਮਾਵਾਂ ਨਾਲ, ਹੁਣ ਇੱਕ ਜੂਨ ਨੂੰ ਅੜਿੱਕੇ ਚੜ੍ਹਨਗੇ, ਹੁਣ ਬਦਲਾ ਲੈਣਗੇ। ਜਦੋਂ ਤੱਕੜੀ ਦਾ ਬਟਨ ਦਬਾਉਣਾ ਨਾ, ਮਸ਼ੀਨ ਨੇ ਟੀਟੀ ਕਰਨੀ ਆ। ਆ ਜਿਹੜਾ ਧੋਖਾ ਦੇਣ ਵਾਲੇ ਨੌਜਵਾਨਾਂ ਨੂੰ ਘਰ ਘਰ ਨੌਕਰੀਆਂ ਦੇਣ ਵਾਲੇ, ਉਹਦੇ ਢਾਈ ਢਾਈ ਹਜ਼ਾਰ ਰੁਪਏ ਦਾ ਹੀ ਬਣ ਗਿਆ, ਪੱਚੀ ਪੱਚੀ ਮੇਰੇ ਖਿਆਲ ਪੰਜਾਹ ਪੰਜਾਹ ਹਜ਼ਾਰ ਬੀਬੀਆਂ ਦਾ ਬਣ ਗਿਆ ਹੁਣ। ਸੋ ਅੱਜ ਇਹ ਹਿਸਾਬ ਆਪਾਂ ਲੈਣਾ। ਸੋ ਮੈਂ ਤਾਂ ਬਹੁਤਾ ਕੁਝ ਨਹੀਂ ਕਹਿਣਾ, ਦੋ ਤਿੰਨ ਗੱਲਾਂ ਹੀ ਕਰਨੀਆਂ। ਮੈਂ ਸੱਚੀ ਗੱਲ ਆ, ਮੈਂ ਚੋਣ ਨਹੀਂ ਸੀ ਲੜਨਾ ਚਾਹੁੰਦਾ। ਆਹ ਤਾਂ ਗਿੱਲ ਸਾਹਿਬ ਨਹੀਂ ਪਿੱਛੇ ਪੈ ਗਏ, ਮੈਂ ਵੀ ਮੇਰੇ ਮਨ ਤੇ ਬਹੁਤ ਸੀ। ਤੁਸੀਂ ਲੋਕਾਂ ਨੇ ਮੈਨੂੰ ਇੱਕ ਵਾਰੀ ਅੰਬਿਕਾ ਸੋਨੀ ਦੇ ਮੁਕਾਬਲੇ ਜਿਤਾਇਆ ਸੀ। ਮੈਂ ਕੁਝ ਮਨ ਦੇ ਵਿੱਚ ਧਾਰ ਕੇ ਉਹ ਕੰਮ ਸ਼ੁਰੂ ਕਰਾਏ ਸੀ, ਪਰ ਅਗਲੀ ਵਾਰੀ ਜਿੱਤ ਨਾ ਸਕਿਆ, ਜਿਹੜੇ ਕੰਮ ਵਿੱਚ ਰਹਿ ਗਏ। ਅੱਜ ਮੇਰੀ ਇੱਛਾ, ਜੇ ਤੁਸੀਂ ਲੋਕ ਜਿਤਾ ਕੇ ਭੇਜੋਗੇ, ਮੈਂ ਉਹ ਕੰਮ ਕਰਨੇ ਚਾਹੁੰਦਾ। ਦੇਖੋ, ਅੱਜ ਸਭ ਤੋਂ ਵੱਡੀ ਚਿੰਤਾ, ਕਿਉਂਕਿ ਮੈਂ ਨੌਜਵਾਨਾਂ ਦੇ ਵਿੱਚੋਂ ਇੱਥੇ ਆਇਆ, ਮੈਂ ਨੌਜਵਾਨਾਂ ਦੀ ਹਰ ਪੀੜਾ ਦਾ, ਹਰ ਦਰਦ ਦਾ ਜਿੰਨਾ ਮੈਨੂੰ ਪਤਾ ਸ਼ਾਇਦ ਕਿਸੇ ਨੂੰ ਨਾ ਪਤਾ ਹੋਵੇ। ਮੈਂ ਚਾਹੁੰ ਮੈਂ ਇਕਨੋਮਿਕ ਦਾ ਪ੍ਰੋਫੈਸਰ ਰਿਹਾ, ਮੈਨੂੰ ਪਤਾ ਇਕੋਨੋਮੀ ਕਿਵੇਂ ਡਿਵੈਲਪ ਕਰਨੀ ਆ, ਕਿਵੇਂ ਮੋਬਿਲਾਈਜ਼ ਕਰਨੇ ਆ ਰਿਸੋਰਸ, ਕਿਵੇਂ ਯੂਟਿਲਾਈਜ਼ ਕਰਨੇ ਆ, ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਕਾਰੋਬਾਰਾਂ ਤੇ ਲਾਉਣਾ। ਹੁਣ ਮਾਂ ਬਿਮਾਰ ਪਈ ਹੁੰਦੀ ਆ, ਭੈਣ ਦਾ ਵਿਆਹ ਧਰਿਆ ਹੁੰਦਾ, ਬਾਪ ਤੇ ਤੁਰਿਆ ਨਹੀਂ ਜਾਂਦਾ, ਮੁੰਡਾ ਕਹਿੰਦਾ ਅਮਰੀਕਾ ਕੈਨੇਡਾ ਭੇਜੋ, ਕਿਉਂਕਿ ਇੱਥੇ ਕਾਰੋਬਾਰ ਨਹੀਂ ਮਿਲਦਾ। ਕਾਰੋਬਾਰ ਤਾਂ ਸਾਰਾ ਯੂਪੀ 'ਚ ਸ਼ਿਫਟ ਹੋ ਗਿਆ। ਪਚਾਸੀ ਪਰਸੈਂਟ ਲੋਕ ਚਲੇ ਗਏ ਛੱਡ ਕੇ ਪੰਜਾਬ, ਇੰਡਸਟਰੀ ਵਾਲੇ, ਵਪਾਰੀ, ਕਾਰੋਬਾਰੀ। ਦੱਸੋ ਤੁਹਾਡੇ ਬੱਚਿਆਂ ਨੂੰ ਕੌਣ ਰੁਜ਼ਗਾਰ ਦੇਊਗਾ? ਖਜ਼ਾਨਾ ਖਾਲੀ ਹੋ ਗਿਆ। ਟੈਕਸ ਤਾਂ ਆਉਣਾ ਸੀ ਇੰਡਸਟਰੀ ਤੋਂ, ਟੈਕਸ ਆਉਣਾ ਸੀ ਵਪਾਰੀਆਂ ਤੋਂ, ਦਵਾਨੀ ਨਹੀਂ ਰਹੀ। ਤਾਂ ਹੀ ਤਾਂ ਮੁਲਾਜ਼ਮਾਂ ਨੂੰ ਤਨਖਾਹ ਦੇਣ ਜੋਗਾ ਪੈਸਾ ਨਹੀਂ, ਮੁਲਾਜ਼ਮਾਂ ਦੇ ਡੀਏ ਦੀਆਂ ਕਿਸ਼ਤਾਂ ਨਹੀਂ ਦੇ ਸਕੇ, ਇੱਕ ਕਿਸ਼ਤ ਨਹੀਂ ਦੇਈ ਡੀਏ ਦੀ ਹੁਣ ਤੱਕ, ਨਾ ਏਰੀਅਰ ਦਿੱਤੇ ਆ। ਵੀਹ ਵੀਹ ਪੱਚੀ ਪੱਚੀ ਤੀਹ ਤੀਹ ਲੱਖ ਹੋਇਆ ਵਾ ਕਈਆਂ ਦਾ, ਹਾਹਾਕਾਰ ਮਚੀ ਹੋਈ ਆ। ਤੁਸੀਂ ਦੇਖੋ ਤਾਂ ਸਹੀ, ਇੱਕ ਟੋਆ ਸੜਕ ਦਾ ਭਰਨ ਵਾਸਤੇ ਪੈਸਾ ਨਹੀਂ ਇਹਨਾਂ ਕੋਲ, ਕਿਸੇ ਸਕੂਲ ਦੀ ਦੀਵਾਰ ਨੂੰ ਇੱਕ ਇੱਟ ਲਾਉਣ ਲਈ ਪੈਸਾ ਨਹੀਂ ਹੈ ਇਹਨਾਂ ਕੋਲ। ਖਾਲੀ ਕਰਤਾ ਖਜ਼ਾਨਾ, ਉਜਾੜਤਾ ਖਜ਼ਾਨਾ, ਅੱਗੇ ਨੂੰ ਪੈਸਾ ਨਹੀਂ ਆ ਰਿਹਾ। ਪੰਜਾਬ ਪੰਜਾਬ ਦਾ ਕੋਲੈਪਸ ਹੋ ਗਿਆ। ਸੋ ਮੇਰੇ ਮਨ ਦੀ ਇੱਛਾ, ਮੈਂ ਪ੍ਰੋਜੈਕਟ ਸ਼ੁਰੂ ਕੀਤੇ ਸੀ, ਆਹ ਤੁਹਾਡੇ ਏਅਰਪੋਰਟ ਚੱਲਦਾ ਕਰਾਇਆ ਸੀ, ਨਾਲ ਮੈਂ ਕਾਰਗੋ ਟਰਮੀਨਲ ਵੀ ਪਾਸ ਕਰਾਇਆ ਸੀ ਮੋਦੀ ਸਾਹਿਬ ਤੋਂ, ਪਰ ਚਲਾ ਨਹੀਂ ਸਕੇ, ਕਿਉਂਕਿ ਇੱਕ ਤਾਂ ਹੁੰਦੀ ਹੈ ਸਵਾਰੀ ਗੱਡੀ, ਇੱਕ ਹੁੰਦੀ ਹੈ ਮਾਲ ਗੱਡੀ। ਕਾਰਗੋ ਟਰਮੀਨਲ ਤੋਂ ਤੁਹਾਡੀਆਂ ਸਬਜ਼ੀਆਂ, ਤੁਹਾਡੇ ਫਲ, ਫੁੱਲ, ਮੀਟ, ਆਂਡੇ ਬਾਹਰ ਜਾਣੇ ਸੀ, ਬਾਹਰੋਂ ਸਮਾਨ ਆਉਣਾ ਸੀ, ਕਿੰਨੀ ਤੁਹਾਨੂੰ ਟਰਾਂਸਪੋਰਟ ਮਿਲਣੀ ਸੀ, ਲੋਡਿੰਗ ਮਿਲਣੀ ਸੀ, ਅਨਲੋਡਿੰਗ ਹੋਣਾ ਸੀ, ਟੈਕਸੀਆਂ ਦਾ ਕੰਮ ਹੋਣਾ ਸੀ, ਕਿਤੇ ਰੈਸਟੋਰੈਂਟ ਖੁੱਲ੍ਹੇ ਸੀ, ਕਿਤੇ ਹੋਟਲ ਖੁੱਲ੍ਹੇ ਸੀ। ਅੱਸੀ ਅੱਸੀ ਗੁਣਾ, ਨੱਬੇ ਨੱਬੇ ਗੁਣਾ ਤੁਹਾਡੀ ਸਬਜ਼ੀ ਦੀ, ਫੁੱਲਾਂ ਦੀ, ਫਲਾਂ ਦੀ ਕੀਮਤ ਵੱਧ ਮਿਲਣੀ ਸੀ ਤੁਹਾਨੂੰ। ਤੁਸੀਂ ਮਾਲਾ ਮਾਲ ਹੋਣੇ ਸੀ ਜੇ ਮੈਂ ਦੁਬਾਰਾ ਐਮਪੀ ਬਣ ਜਾਂਦਾ। ਹੁਣ ਮੈਂ ਤੁਹਾਡੇ ਨਾਲ ਅੱਜ ਵਾਅਦਾ ਕਰਨ ਆਇਆ, ਮੈਂ ਜ਼ਿੰਦਗੀ 'ਚ ਜੋ ਕਿਹਾ ਉਹ ਕਰਕੇ ਦਿਖਾਇਆ। ਅੱਜ ਮੈਂ ਵਾਅਦਾ ਕਰਦਾ, ਮਾਵਾਂ ਬੈਠੀਆਂ, ਭੈਣਾਂ ਬੈਠੀਆਂ, ਜਿਸ ਦਿਨ ਤੁਸੀਂ ਮੈਨੂੰ ਐਮਪੀ ਬਣਾਤਾ, ਇੱਕ ਸਾਲ ਦੇ ਅੰਦਰ ਅੰਦਰ, ਇੱਕ ਸਾਲ ਦੇ ਅੰਦਰ ਅੰਦਰ ਕਿਸੇ ਮਾਂ ਦਾ ਪੁੱਤ, ਭੈਣ ਦਾ ਭਾਈ ਤੁਹਾਨੂੰ ਵਿਹਲਾ ਫਿਰਦਾ ਨਹੀਂ ਮਿਲੂਗਾ। ਹਰ ਇੱਕ ਨੂੰ ਕਾਰੋਬਾਰ ਤੇ ਲਾ ਕੇ ਫੇਰ ਮੈਂ ਇੱਥੇ ਆਉਂਗਾ, ਕਿਉਂਕਿ ਕਾਰਗੋ ਟਰਮੀਨਲ ਮੈਂ ਸਾਥ ਚੱਲਣ ਲਾ ਦਿਆਂ। ਦੂਜੀ ਗੱਲ, ਰੋਪੜ ਤੱਕ ਦਾ ਏਰੀਆ ਜਿਹੜਾ ਸਭ ਤੋਂ ਵੱਧ ਟੂਰਿਸਟ ਲਈ ਆ। ਮੈਂ ਪ੍ਰੋਜੈਕਟ ਪਾਸ ਕਰਾਇਆ ਸੀ ਪੰਜ ਸੌ ਸੱਤਰ ਕਰੋੜ ਦਾ ਉਮਾ ਭਾਰਤੀ ਤੋਂ, ਦਰਿਆ ਨੂੰ ਚੈਨਲਾਈਜ਼ ਕਰਕੇ ਉਹਦੇ ਕਿਸ਼ਤੀਆਂ ਤੇ ਸ਼ਿਕਾਰੇ ਛੱਡ ਕੇ ਰੈਸਟੋਰੈਂਟ ਬਣਾ ਕੇ, ਇੱਕ ਵਿਰਾਸਤੇ ਖਾਲਸਾ ਦੇ ਦੁਆਲੇ ਝੀਲ ਬਣਾ ਕੇ ਉੱਪਰ ਢਾਈ ਸੌ ਫੁੱਟ ਤੇ ਰਿਵਾਲਵਿੰਗ ਰੈਸਟੋਰੈਂਟ ਚਲਾ ਕੇ ਉੱਚਾ ਦਰ ਬਾਬੇ ਨਾਨਕ ਦਾ ਉਹਦਾ ਨਾਂ ਰੱਖਿਆ ਸੀ। ਆਦਾ ਸਰਕਾਰ ਸਾਡੀ ਬਦਲ ਗਈ, ਸਿੱਧੂ ਸਾਹਿਬ ਮਿਨਿਸਟਰ ਬਣ ਗਏ, ਆਖਰੀ ਮੀਟਿੰਗ ਸੀ, ਪੈਸੇ ਦੇਣੇ ਸੀ ਉਹਨਾਂ ਨੇ, ਇਹ ਫਾਈਲ ਚੱਕ ਲਿਆ। ਸਿੱਧੂ ਸਾਹਿਬ ਕਹਿੰਦਾ ਮੈਂ ਇਹਦੇ ਚੇਂਜ ਕਰਨੀ ਆ, ਐਸੀ ਚੇਂਜ ਕੀਤੀ ਆਪੇ ਚੇਂਜ ਹੋ ਗਿਆ, ਮੁੜ ਕੇ ਫਾਈਲ ਲੱਭਿਓ ਨਹੀਂ। ਉਹ ਪ੍ਰੋਜੈਕਟ ਵੀ ਵਿੱਚੇ ਪਿਆ। ਤੁਸੀਂ ਅੰਦਾਜ਼ਾ ਲਾਓ, ਵਿਰਾਸਤ ਖਾਲਸਾ ਨੂੰ ਦੇਖਣ ਲਈ ਦਸ ਹਜ਼ਾਰ ਬੰਦਾ ਡੇਲੀ ਜਾਂਦਾ। ਇੱਕ ਮੇਲਾ ਹੋਵੇ ਨਾ ਇੱਥੇ ਨੈਣਾ ਦੇਵੀ ਦਾ, ਹੋਲੇ ਮਹੱਲੇ ਦਾ, ਸ਼ਹੀਦਾਂ ਦਾ ਜੋੜ ਮੇਲੇ ਦਾ, ਛੇ ਛੇ ਮਹੀਨੇ ਦੀ ਕਮਾਈ ਦੁਕਾਨਦਾਰ ਕਰ ਲੈਂਦਾ ਇੱਕ ਮੇਲੇ ਦੀ। ਆ ਜੇ ਪ੍ਰੋਜੈਕਟ ਸਿਰੇ ਚੜ ਜਾਂਦਾ, ਰੋਜ਼ ਮੇਲੇ ਲੱਗਣੇ ਸੀ, ਪੰਜਾਹ ਪੰਜਾਹ ਹਜ਼ਾਰ ਸੱਠ ਸੱਠ ਹਜ਼ਾਰ ਬੰਦਾ ਡੇਲੀ ਆਉਣਾ ਸੀ। ਹੁਣ ਤੁਸੀਂ ਮੌਕਾ ਦਓਗੇ, ਹੁਣ ਵੱਧ ਤੋਂ ਵੱਧ ਹਜ਼ਾਰ ਕਰੋੜ ਰੁਪਇਆ ਲੱਗੂ, ਕੀਮਤਾਂ ਵੱਧ ਗਈਆਂ ਹੋਣੀਆਂ। ਪੈਸਾ ਮੈਨੂੰ ਪਤਾ ਕਿੱਥੋਂ ਲਿਆਉਣਾ, ਕਿਵੇਂ ਲਿਆਉਣਾ, ਮੈਂ ਹੀ ਲਿਆ ਸਕਦਾ, ਇਹ ਤਾਂ ਨਹੀਂ ਲਿਆ ਸਕਦੇ। ਇਹ ਤਾਂ ਸੈਂਟਰ ਤੋਂ ਆਪਣਾ ਪੈਸਾ ਪਿਆ ਦੋ ਸਾਲਾਂ ਦਾ, ਅੱਡ ਅੱਡ ਸਕੀਮਾਂ ਦਾ, ਹੈਲਥ ਦਾ, ਐਜੂਕੇਸ਼ਨ ਦਾ, ਇੱਕ ਨਵਾਂ ਪੈਸਾ ਨਹੀਂ ਲਿਆ ਸਕੇ ਹੁਣ ਤੱਕ, ਇੱਕ ਨਵਾਂ ਪੈਸਾ ਵੀ ਲਿਆਉਣਾ ਹੀ ਨਹੀਂ ਆਉਂਦਾ। ਹੋਰ ਤਾਂ ਹੋਰ ਆਦਾ ਹੜ੍ਹਾਂ ਦਾ ਪੈਸਾ, ਗੜਿਆਂ ਦਾ ਪੈਸਾ, ਬਿਮਾਰੀ ਦਾ ਪੈਸਾ ਨਹੀਂ ਲਿਆ ਸਕੇ। ਉਹਦੇ ਲਈ ਇੱਕ ਸਿਸਟਮ ਆ ਹੈ ਆ ਚੱਲਿਆ। ਪੈਸਾ ਤਾਂ ਹੁੰਦਾ ਵਰਤਿਆ ਜਾਂਦਾ ਫਾਰਮੂਲਾ ਵੀ ਕੋਈ ਹੜ੍ਹ ਆ ਜਾਣ, ਗੜੇ ਪੈ ਜਾਣ, ਪੰਦਰਾਂ ਦਿਨ ਦੇ ਵਿੱਚ ਵਿੱਚ ਰਿਪੋਰਟ ਭੇਜਣੀ ਪੈਂਦੀ ਹੈ ਸੈਂਟਰ ਨੂੰ। ਉਹ ਫਿਰ ਟੀਮ ਭੇਜਦੇ ਨੇ, ਫਿਰ ਉਹ ਸਰਵੇ ਕਰਦੇ ਨੇ, ਫਿਰ ਉਹ ਰਿਕਮੈਂਡ ਕਰਦੇ ਨੇ, ਫਿਰ ਪੈਸਾ ਵੰਡਿਆ ਜਾਂਦਾ। ਆ ਸਾਡਾ ਮੁੱਖ ਮੰਤਰੀ ਕਹਿੰਦਾ ਮੇਰੇ ਕੋਲ ਤਾਂ ਪੈਸਾ ਪਿਆ, ਮੈਨੂੰ ਦਿੱਲੀ ਜਾਣ ਦੀ ਕੀ ਲੋੜ ਆ। ਜਦੋਂ ਵੰਡਣ ਲੱਗਿਆ ਅਫਸਰ ਕਹਿੰਦੇ ਆਪਾਂ ਵੰਡ ਨਹੀਂ ਸਕਦੇ, ਅਪਰੂਵਲ ਨਹੀਂ ਆਪਣੇ ਕੋਲ। ਕਹਿੰਦਾ ਹੁਣ ਲੈ ਲਓ ਅਪਰੂਵਲ। ਉਹ ਕਹਿੰਦੇ ਹੁਣ ਲੈ ਨਹੀਂ ਸਕਦੇ, ਤਾਂ ਪੰਦਰਾਂ ਦਿਨ ਦੇ ਵਿੱਚ ਲੈਣੀ ਸੀ, ਰਹਿ ਗਏ ਪੈਸਿਆਂ ਤੋਂ। ਸੋ ਮੈਂ ਉਹ ਹਜ਼ਾਰ ਕਰੋੜ ਰੁਪਇਆ ਜਿਹੜਾ ਲੱਗਣਾ ਉਹ ਪ੍ਰੋਜੈਕਟ ਚੱਲ ਮੁਕੰਮਲ ਕਰਕੇ ਕਿੰਨਾ ਕੰਮ ਮਿਲੂਗਾ ਤੁਸੀਂ ਅੰਦਾਜ਼ਾ ਲਾ ਲਓ। ਕਿਸੇ ਨੇ ਬੱਸ ਸਟੈਂਡ ਤੇ, ਕਿਸੇ ਏਅਰਪੋਰਟ ਤੇ, ਕੋਈ ਰੇਲਵੇ ਸਟੇਸ਼ਨ ਤੇ ਕਿੰਨਾ ਲੋਕਾਂ ਨੂੰ ਟੈਕਸੀਆਂ ਦਾ ਕੰਮ ਮਿਲੂ। ਅਮਰੀਕਾ ਕੈਨੇਡਾ ਜਾ ਕੇ ਵੀ ਤਾਂ ਮੁੰਡੇ ਆਪਣੇ ਟੈਕਸੀ ਚਲਾਉਂਦੇ ਆ, ਟਰੱਕ ਚਲਾਉਂਦੇ ਆ ਜਾਂ ਰੈਸਟੋਰੈਂਟ ਖੋਲ੍ਹਦੇ ਆ। ਅਸੀਂ ਇੱਥੇ ਕਰ ਦਈਏ ਜੇ। ਇਸੇ ਤਰ੍ਹਾਂ ਗਿੱਲ ਸਾਹਿਬ ਗੱਲ ਕਰ ਰਹੇ ਸੀ ਵਪਾਰੀਆਂ ਦੀ। ਹਿੰਦੁਸਤਾਨ ਸਭ ਤੋਂ ਵੱਡੀ ਮੰਡੀ ਆ ਦੁਨੀਆ 'ਚ, ਸਭ ਤੋਂ ਪਹਿਲਾ ਸਟੇਸ਼ਨ ਪੰਜਾਬ ਹੋਏਗਾ। ਹੁਣ ਤੁਸੀਂ ਦੇਖ ਲਓ, ਮੁੰਬਈ ਚਲੇ ਜਾਓ, ਕਲਕੱਤਾ ਚਲੇ ਜਾਓ, ਇੱਕ ਇੱਕ ਫੁੱਟ ਜ਼ਮੀਨ ਦੀ ਕੀਮਤ ਆ ਬਠਿੰਡੇ ਬੁਢਲਾਡੇ ਵੱਲ ਵਰਗੇ ਸੌ ਸੌ ਏਕੜ ਜਿੰਨੀ ਆ।
ਸਾਡੀਆਂ ਜ਼ਮੀਨ ਦੀਆਂ ਕੀਮਤਾਂ ਹੀ ਸੌ ਸੌ ਗੁਣਾ ਵੱਧ ਜਾਣਗੀਆਂ। ਹਜ਼ਾਰਾਂ ਏਕੜ ਦੇ ਵਿੱਚ ਤਾਂ ਪਾਰਕਿੰਗ ਹੀ ਬਣੇਗੀ। ਦੁਨੀਆ ਭਰ ਦਾ, ਦੇਸ਼ ਦਾ ਵਪਾਰੀ, ਕਾਰੋਬਾਰੀ ਪੰਜਾਬ ਚ ਆਊਗਾ, ਹੱਬ ਬਣੂਗਾ ਇਹ। ਆਹ ਵਪਾਰ ਵੀ ਮੈਂ ਸ਼ੁਰੂ ਕਰਾਉਣਾ ਵਾਘੇ ਤੇ ਹੁਸੈਨੀ ਵਾਲੇ ਰਾਹੀਂ, ਸੜਕ ਆਵਾਜਾਈ ਰਹੀ, ਤੁਹਾਡੇ ਬੱਚਿਆਂ ਨੂੰ ਕਾਰੋਬਾਰ ਮਿਲੇ। ਸੋ ਸਾਡਾ ਇੱਕ ਪਾਣੀ, ਇੱਕ ਮੇਰੇ ਮਨ ਦੇ ਵਿੱਚ ਆ ਪਾਣੀ ਦਾ ਪ੍ਰੋਜੈਕਟ। ਪਾਣੀ ਦਾ ਪ੍ਰੋਜੈਕਟ ਮੈਨੂੰ ਗਡਕਰੀ ਸਾਹਿਬ, ਇੱਕ ਵਾਰੀ ਜਹਾਜ਼ ਖਰਾਬ ਹੋ ਗਿਆ, ਅਸੀਂ ਦੋ ਘੰਟੇ ਬੈਠੇ ਰਹੇ ਤੇ ਮੈਂ ਗੱਲ ਛੇੜ ਲਈ ਪਾਣੀ ਦੀ ਵੀ ਸਾਡੀ ਬੜਾ ਸੰਕਟ ਆ। ਉਹ ਕਹਿੰਦਾ ਕੋਈ ਪਾਣੀ ਦੀ ਘਾਟ ਨਹੀਂ। ਉਹਨੇ ਸਰਵੇ ਕੀਤਾ ਸੀ, ਕਹਿੰਦਾ ਸਤਾਹਠ ਪਰਸੈਂਟ ਪਾਣੀ ਆਪਣਾ ਵੇਸਟ ਹੋ ਰਿਹਾ ਬਾਰਿਸ਼ਾਂ ਦਾ। ਜੇ ਅਸੀਂ ਉਹ ਪਾਣੀ ਸੰਭਾਲ ਲਈਏ ਤਾਂ ਪਾਣੀ ਦਾ ਇੱਕ ਇੱਕ ਇੰਚ ਧਰਤੀ ਐਸੇ ਨਹੀਂ ਜਿਹਨੂੰ ਪਾਣੀ ਨਾ ਲੱਗੇ। ਕਿਵੇਂ ਸੰਭਾਲਣਾ? ਪਹਾੜਾਂ ਦੇ ਵਿੱਚ ਕਿੰਨੇ ਮੀਂਹ ਪੈਂਦੇ ਨੇ, ਅਸੀਂ ਉਹ ਪਾਣੀ ਰੋਕ ਕੇ ਵੱਡੇ ਵੱਡੇ ਡਾਏ ਦੇ ਪਾਈਪ ਰਾਹੀਂ ਮੈਦਾਨੀ ਖੇਤਾਂ ਵਿੱਚ ਲਿਆਉਣਾ, ਫਿਰ ਨਹਿਰਾਂ ਰਾਹੀਂ ਅੱਗੇ, ਰਜਵਾਹੇ ਰਾਹੀਂ ਅੱਗੇ ਪਾਣੀ ਪਹੁੰਚਾਉਣਾ। ਆਹ ਬਿਸਤ ਦੁਆਬ ਲਈ ਮੈਂ ਛੇ ਸੌ ਵੀਹ ਕਰੋੜ ਰੁਪਇਆ ਲੈ ਕੇ ਆਇਆ ਸੀ, ਛੇ ਸੌ ਵੀਹ ਕਰੋੜ। ਕੰਢੀ ਕਨਾਲ ਲਈ ਸੌ ਕਰੋੜ ਰੁਪਇਆ ਲੈ ਕੇ ਆਇਆ ਸੀ। ਤੇ ਹੁਣ ਤੁਸੀਂ ਮੌਕਾ ਦਿਓਗੇ, ਹਿੰਦੁਸਤਾਨ ਦਾ ਰੁਪਈਆ ਨਹੀਂ ਲੱਗਣਾ, ਸਾਰਾ ਵਰਲਡ ਬੈਂਕ ਤੋਂ ਪੈਸਾ ਮਿਲ ਜਾਣਾ। ਜਦੋਂ ਤੁਸੀਂ ਮੈਨੂੰ ਐਮਪੀ ਬਣਾਇਆ ਸੀ, ਮੈਂ ਵਰਲਡ ਬੈਂਕ 'ਚ ਜਾ ਕੇ ਆਇਆ, ਮੈਨੂੰ ਪਤਾ ਉੱਥੇ ਪੈਸਾ ਕਿੱਥੇ ਪਿਆ, ਕਿਵੇਂ ਲਿਆਉਣਾ। ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਹ ਬਾਰਿਸ਼ਾਂ ਦੇ ਪਾਣੀ ਨੂੰ ਸੰਭਾਲਣ ਦਾ ਪ੍ਰੋਜੈਕਟ ਅਸੀਂ ਲਿਆ ਕੇ ਹਰ ਖੇਤ ਨੂੰ ਪਾਣੀ ਲਾਉਣਾ, ਇਹ ਵੀ ਮੇਰਾ ਇੱਕ ਮਨ ਦੀ ਚਾਹ। ਜੇ ਤੁਸੀਂ ਮੌਕਾ ਦਿਓ, ਆਹ ਕੰਮ ਤੁਹਾਡੇ ਬੱਚਿਆਂ ਨੂੰ ਮਾਂ-ਬਾਪ ਦਾ ਸਹਾਰਾ ਬਣਾਈਏ, ਕਾਰੋਬਾਰ ਲਾਈਏ ਔਰ ਪੰਜਾਬ ਨੂੰ ਅੱਗੇ ਚਲਾਈਏ, ਇਹ ਸਾਡੀ ਮਨਸ਼ਾ ਹੈ। ਔਰ ਇਹਨਾਂ ਨੇ ਤਾਂ ਪੰਜਾਬ ਉਜਾੜ ਦੇਣਾ। ਇਹ ਤਾਂ ਝੂਠ ਬੋਲ ਸਕਦੇ ਆ, ਇਹ ਲੁੱਟ ਸਕਦੇ ਆ, ਕੁੱਟ ਸਕਦੇ ਆ, ਡਰਾ ਸਕਦੇ ਆ, ਇਹ ਤਾਂ ਜਾਂ ਹਸਾ ਸਕਦੇ ਆ ਵੱਧ ਤੋਂ ਵੱਧ, ਜਾਂ ਫਸਾ ਸਕਦੇ ਆ। ਆਹ ਦੇਖੋ, ਆਪਣੀ ਬੇਇੱਜ਼ਤੀ ਕਰਾਤੀ, ਪੱਗਾਂ ਲੁਹਾਤੀਆਂ, ਬੰਦੇ ਮਰਵਾਤੇ, ਅੱਖਾਂ ਕਢਾਤੀਆਂ, ਟਰੈਕਟਰ ਟਰਾਲੀਆਂ ਤੜਾਤੀਆਂ, ਕਿਸੇ ਇੱਕ ਦੇ ਕੇਸ ਦਰਜ ਨਹੀਂ ਕਰਾਇਆ। ਹੁਣ ਤੁਹਾਡੀ ਮਾਂ ਨੂੰ ਤੁਹਾਡੀਆਂ ਅੱਖਾਂ ਦੇ ਸਾਹਮਣੇ ਕੋਈ ਕੁੱਟੀ ਜਾਵੇ, ਤੁਹਾਡੇ ਬੱਚਿਆਂ ਨੂੰ ਕੋਈ ਮਾਰ ਕੇ ਚਲਿਆ ਜਾਵੇ, ਘਰ ਦਾ ਕੋਈ ਸਮਾਨ ਤੋੜ ਜੇ, ਤੁਸੀਂ ਪਰਚਾ ਵੀ ਨਾ ਦਰਜ ਕਰਾਓ। ਮੁੱਖ ਮੰਤਰੀ ਇੰਨਾ ਹੇਠਾਂ ਲਾ ਲਿਆ, ਡਰਾ ਲਿਆ ਵੀ ਤੇਰੇ ਨਾਲ ਕੇਜਰੀਵਾਲ ਵਾਲੀ ਕਰਾਂਗੇ ਜੇ ਬੋਲਿਆ, ਚੁੱਪ ਕਰ ਜਾ। ਚੁੱਪ ਕਰ ਗਿਆ ਵੀ ਕੁੱਟ ਲਓ ਪੰਜਾਬੀਆਂ ਨੂੰ, ਕਰ ਦੋ ਬੇਇੱਜ਼ਤੀ ਇਹਨਾਂ ਦੀ। ਦਿੱਲੀ ਵਾਲੇ ਤਾਂ ਇਸ ਤਾਕ ਦੇ ਵਿੱਚ ਸੀ ਵੀ ਇਹਨਾਂ ਦੀ ਆਕੜ ਕੱਢੀਏ ਪੰਜਾਬੀਆਂ ਦੀ ਕਿਸੇ ਦਿਨ। ਮਿਲ ਗਿਆ ਭਗਵੰਤ ਮਾਨ, ਕੋਲ ਖੜ ਕੇ ਕਢਾ ਗਿਆ ਤੇ ਨਾਲ ਕਾਂਗਰਸ ਵਾਲੇ ਲਾ ਲਏ।
ਉਹ ਪੰਜਾਬੀ ਦਾ ਇੱਕ ਗੀਤ ਆ, ਮੈਨੂੰ ਤਾਂ ਆਉਂਦਾ ਨਹੀਂ, ਵੀ ਕੋਲ ਖੜ ਕੇ ਕਦੇ ਕੀ ਕਰਾਇਆ, ਮਤਲਬ ਇਸ ਤਰ੍ਹਾਂ ਦਾ ਗੀਤ ਆ, ਕੋਈ ਕਿਸੇ ਨੂੰ ਆਉਂਦਾ ਹੋਊਗਾ। ਤੇ ਮਤਲਬ ਉਹ ਹਾਲ ਹੋਇਆ ਆਪਣਾ, ਕੋਲ ਖੜ ਕੇ ਕਟਾ ਕੇ ਮਤਲਬ ਬੰਦਿਆਂ ਦੀ ਬੇਇੱਜ਼ਤੀ ਕਰਾ ਕੇ ਹੁਣ ਮੁੱਖ ਮੰਤਰੀ ਬਣਦਾ ਬਣਿਆ ਫਿਰਦਾ। ਸੋ ਇਸ ਕਰਕੇ ਮੇਰਾ ਮਤਲਬ ਕਹਿਣ ਤੋਂ ਇਹ ਆ ਕਿ ਹੁਣ ਇੱਕ ਤਰੀਕ ਨੂੰ ਉਡੀਕੇ ਆ ਰਹੇ, ਨਾਲੇ ਇੱਕ ਤਰੀਕ ਇਹੋ ਜਿਹਾ ਦਿਨ, ਇੱਕ ਜੂਨ, ਸਿੰਘ ਸਾਹਿਬਾਨਾਂ ਨੇ ਵੀ ਅਪੀਲ ਕੀਤੀ ਆ, ਸਾਡੀਆਂ ਅੱਖਾਂ ਦੇ ਸਾਹਮਣੇ ਜਦੋਂ ਦਿਨ ਨਜ਼ਰ ਆਉਂਦੇ ਨੇ ਤਾਂ ਖੂਨ ਖੋਲਣ ਲੱਗ ਜਾਂਦਾ। ਜਿਨ੍ਹਾਂ ਜ਼ਾਲਮਾਂ ਨੇ, ਜਾਬਰਾਂ ਨੇ ਅਨਿਆਂ ਅਤਿਆਚਾਰ ਕੀਤਾ, ਸਾਡੇ ਗੁਰੂ ਗ੍ਰੰਥ ਸਾਹਿਬ ਜਿਹਨੂੰ ਅਸੀਂ ਗੁਰੂ ਮੰਨਦੇ ਆ, ਉਹਦੀ ਹਿੱਕ 'ਚ ਗੋਲੀਆਂ ਮਾਰ ਕੇ ਛਾਣਨੀ ਛਾਣਨੀ ਕੀਤਾ, ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕ ਫੌਜਾਂ ਚਾੜ੍ਹ ਕੇ ਢਹਿ ਢੇਰੀ ਕੀਤਾ। ਉਹ ਜ਼ਾਲਮ ਅੱਖਾਂ ਦੇ ਸਾਹਮਣੇ ਨਜ਼ਰ ਆਉਂਦੇ ਇੱਕ ਜੂਨ ਨੂੰ ਦਿਖਾਈ ਦੇਣਗੇ ਤੇ ਫਿਰ ਤੱਕੜੀ ਦਾ ਬਟਨ ਦਬਾ ਕੇ ਸਾਨੂੰ ਜਿਤਾ ਕੇ ਫਿਰ ਆਪਾਂ ਆਪਣੀਆਂ ਇਹਨਾਂ ਜਾਤੀਆਂ ਦਾ ਬਦਲਾ ਲਵਾਂਗੇ। ਹਰ ਮਾਂ ਹਰ ਭੈਣ ਨੂੰ ਮੈਂ ਅਪੀਲ ਕਰਦਾ, ਨੌਜਵਾਨਾਂ ਨੂੰ ਖਾਸ ਤੌਰ ਤੇ, ਬੇਟਾ ਤੁਹਾਡੀਆਂ ਜ਼ਿੰਦਗੀਆਂ ਦਾ ਸਵਾਲ ਆ, ਤੁਹਾਡੇ ਭਵਿੱਖ ਦਾ ਸਵਾਲ ਆ, ਤੁਹਾਡੇ ਮਾਂ-ਬਾਪ ਨੂੰ ਤੁਹਾਡੇ ਤੇ ਬੜੀਆਂ ਆਸਾਂ ਉਮੀਦਾਂ ਨੇ। ਆਪਾਂ ਆਹ ਦਸ ਦਿਨ ਜੇ ਤੁਸੀਂ ਇਮਾਨਦਾਰੀ ਨਾਲ ਪੂਰੇ ਜ਼ੋਰ ਨਾਲ ਤਕੜੀ ਤਕੜੀ ਕਰਾ ਦਿਓ, ਜ਼ਿੰਦਗੀ ਭਰ ਨਜ਼ਾਰੇ ਲਓਗੇ, ਜ਼ਿੰਦਗੀ ਭਰ ਕੋਈ ਰੋਕ ਨਹੀਂ ਸਕੇਗਾ, ਕਿਉਂਕਿ ਬੜਾ ਨਾਜ਼ੁਕ ਮੋੜ ਆ, ਇਸ ਮੋੜ ਤੇ ਸੰਭਲਣ ਦੀ ਲੋੜ ਆ। ਸੋ ਮੈਂ ਤੁਹਾਡਾ ਫਿਰ ਆਪਣਾ ਆ ਜਿਹੜੇ ਮੁਕਾਬਲੇ 'ਚ ਇਹ ਹੁਣ ਮੱਧ ਪ੍ਰਦੇਸ਼ ਤੋਂ ਲਿਆਏ ਆਪ ਵਾਲੇ, ਇਹਦੀ ਨਾਲ ਨਾਨੀ ਨਾ ਮਾਮੀ ਨਾ ਭੂਆ ਨਾ ਤਾਈ ਨਾ ਫੁੱਫੀ, ਇੱਕ ਵਰਲਾ ਪੰਜਾਬ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਉਹ ਦੱਸੋ ਤੁਹਾਡੇ ਨਾਲ ਕੀ ਉਹਦਾ ਲਿੰਕ ਹੋਏਗਾ? ਮੇਰੇ ਤਾਂ ਤੁਸੀਂ ਇੱਥੇ ਆਵਾਜ਼ ਮਾਰੋ ਚੰਦੂ ਮਾਜਰੇ ਸੁਣਦੇ ਆ, ਇੱਧਰ ਆਵਾਜ਼ ਮਾਰੋ ਮੋਹਾਲੀ ਸੁਣਦੇ ਆ ਜਿੱਥੇ ਚਾਲੀ ਸਾਲ ਦਾ ਮੈਂ ਰਹਿਣਾ, ਆ ਸਾਹਮਣੇ ਮੇਰੇ ਨਾਨਕੇ ਮਨੇੜੇ ਸੁਣਦੀ ਆ, ਅੱਗੇ ਨਾਲ ਸਰਹੰਦ ਮੇਰੇ ਸਹੁਰੇ ਆ, ਕਿਤੇ ਮੇਰੀ ਭਤੀਜੀ, ਕਿਤੇ ਭਤੀਜਾ, ਕਿਤੇ ਮਾਮੀ, ਕਿਤੇ ਚਾਚਾ। ਆ ਇੱਥੇ ਮੈਂ ਖੜ ਜਾ, ਮੇਰਾ ਖਿਆਲ ਸਾਰੇ ਤੁਸੀਂ ਰਿਸ਼ਤੇਦਾਰ ਨਿਕਲੇ ਹੋਵੋਗੇ, ਉਹਨਾਂ ਦਾ ਦੱਸੋ ਕੀ ਆ। ਸੋ ਸਾਡੀਆਂ ਸੌ ਸਾਂਝਾਂ ਨੇ। ਹੁਣ ਹੁਣ ਭੈਣ ਸਾਡੀ ਪਾਵਲਾ ਜੀ ਕਹਿੰਦੇ ਸੀ, ਕਹਿੰਦੇ ਤੁਸੀਂ ਐਮਪੀ ਬਣ ਜਾਣਾ ਤੇ ਤੁਸੀਂ ਆਹ ਪਾਰਕ ਦਾ ਸਾਡਾ ਧਿਆਨ ਰੱਖਿਓ। ਮੈਂ ਕਿਹਾ ਇੱਕ ਵਾਰੀ ਐਮਪੀ ਬਣਾ ਦੇ ਭੈਣ ਜੀ ਤੇ ਪਾਰਕ ਮੇਰੇ ਜ਼ਿੰਮੇ ਰਿਹਾ। ਇਸ ਪਾਰਕ ਦੇ ਵਿੱਚ ਜਿੰਮ ਵੀ ਲਿਆ ਕੇ ਦਊਂਗਾ ਤੁਹਾਨੂੰ, ਇੱਥੇ ਲਾਇਬ੍ਰੇਰੀ ਵੀ ਬਣਾਵਾਂਗੇ, ਇੱਥੇ ਇੱਕ ਵਧੀਆ ਟੌਪ ਦਾ ਕਮਿਊਨਿਟੀ ਹਾਲ ਵੀ ਬਣਾ ਕੇ ਦੇਵਾਂਗੇ। ਅੱਧੇ ਪੈਸੇ ਮੈਂ ਐਮਪੀ ਲੈਡ ਤੇ ਪਾਊਂਗਾ, ਅੱਧੇ ਗਿੱਲ ਸਾਹਿਬ ਤੇ ਪਾਵਾਂਗੇ, ਤੇ ਇੱਕ ਐਮਪੀ ਤੁਹਾਨੂੰ ਵਧੀਆ ਕਮਿਊਨਿਟੀ ਹਾਲ ਤੁਹਾਨੂੰ ਬਣਾ ਕੇ ਦੇਵਾਂਗੇ।
ਬੋਲੇ ਸੋ ਨਿਹਾਲ।
ਮੈਂ ਆ ਜਿਹੜਾ ਕਹਿੰਦਾ ਸਰਵ ਸ਼੍ਰੇਸ਼ਠ ਸੰਸਦ ਅਵਾਰਡ ਜਿਹੜਾ ਮੈਨੂੰ ਮਿਲਿਆ, ਐਵੇਂ ਨਹੀਂ ਮਿਲਿਆ। ਹਿੰਦੁਸਤਾਨ ਦੇ ਸਾਰੇ ਐਮਪੀਆਂ ਦਾ ਰਿਕਾਰਡ ਫਰੋਲਿਆ ਵੀ ਕਿਹੜਾ ਸਭ ਤੋਂ ਵੱਧ ਸਵਾਲ ਪੁੱਛਦਾ, ਕਿਹੜਾ ਸਭ ਤੋਂ ਵੱਧ ਬਹਿਸ 'ਚ ਹਿੱਸਾ ਲੈਂਦਾ, ਕਿਹੜਾ ਐਮਪੀ ਲੈਡ ਵਧੀਆ ਤਰੀਕੇ ਨਾਲ ਵਰਤਦਾ, ਕਿਹੜਾ ਆਪਣੇ ਵੋਟਰਾਂ ਦੇ ਨਾਲ ਰਾਬਤਾ ਰੱਖਦਾ। ਇਹ ਗੱਲਾਂ ਤੇ ਸਾਰੇ ਹਿੰਦੁਸਤਾਨ ਦੇ ਐਮਪੀਆਂ ਦਾ ਲੇਖਾ ਜੋਖਾ ਇੱਕ ਵੱਡੇ ਹਿੰਦੁਸਤਾਨ ਦੇ ਨਹੀਂ ਦੁਨੀਆ ਦੇ ਵੱਡੇ ਮੈਗਜ਼ੀਨ ਨੇ ਕੀਤਾ, ਇੰਡੀਆ ਫੇਮ।
ਤੇ ਟੌਪ ਦੇ ਪਹਿਲੀ ਵਾਰੀ ਕੀਤਾ ਟੌਪ ਦੇ ਪੱਚੀ ਐਮਪੀ, ਉਹਨਾਂ ਵਿੱਚ ਵੀ ਮੇਰਾ ਨਾਂ ਆਇਆ। ਤੇ ਫਿਰ ਅਗਲੀ ਵਾਰੀ ਟੌਪ ਦੇ ਪੰਜ ਐਮਪੀ ਕੱਢਣੇ ਸੀ ਟੌਪ ਦੇ, ਤੇ ਪੰਜ ਐਮਪੀਆਂ ਵਿੱਚ ਵੀ ਮੇਰਾ ਨਾਂ ਆਇਆ। ਤੇ ਜਦੋਂ ਯੂਐਨਓ ਵਿੱਚ ਭੇਜਣ ਦੀ ਵਾਰੀ ਆਈ ਤਾਂ ਵੀ ਮੋਦੀ ਸਾਹਿਬ ਨੇ ਮੈਨੂੰ ਯੂਐਨਓ ਭੇਜਿਆ ਇੰਡੀਆ ਨੂੰ ਰਿਪਰੈਜ਼ੈਂਟ ਕਰਨ ਲਈ। ਵਰਲਡ ਬੈਂਕ ਜਾਣਾ ਸੀ ਤਾਂ ਵੀ ਮੈਨੂੰ ਭੇਜਿਆ। ਸੋ ਪੀਜੀਆਈ ਦੇ ਮਤਲਬ ਐਮਪੀਆਂ ਦੇ ਵਿੱਚੋਂ ਪੀਜੀਆਈ ਦਾ ਇੱਕ ਡਾਇਰੈਕਟਰ ਬਣਦਾ। ਸਾਡੇ ਤਾਂ ਅਸੀਂ ਤਾਂ ਦੋ ਤਿੰਨ ਐਮਪੀ ਸੀ ਸਾਰੇ, ਤੇ ਐਮਪੀਆਂ ਦੀ ਗਿਣਤੀ ਮੁਤਾਬਕ ਭੇਜਦੇ ਆ, ਪਰ ਮੈਨੂੰ ਭੇਜਿਆ। ਸੋ ਮੇਰਾ ਮਤਲਬ ਵੀ ਅੱਜ ਤੁਸੀਂ ਮੌਕਾ ਦਓਗੇ, ਚਾਹੇ ਜਿੱਥੋਂ ਮਰਜ਼ੀ ਖੂਹ ਪੱਟ ਕੇ ਲਿਆਵਾਂ, ਪਰ ਜੋ ਤੁਹਾਡੇ ਨਾਲ ਵਾਅਦਾ ਕਰਿਆ ਉਹ ਕਰਕੇ ਦਿਖਾਊਂਗਾ। ਕੁੱਲ ਮੁੱਕ ਦੀ ਗੱਲ ਜਿਹੜੀ ਮੈਂ ਪਹਿਲਾਂ ਕੀਤੀ ਆ, ਬਾਕੀ ਗੱਲਾਂ ਤਾਂ ਹੋਣਗੀਆਂ ਹੋਣਗੀਆਂ, ਪਰ ਮੈਂ ਆਪਣੇ ਭਰਾਵਾਂ ਨੂੰ ਲਾਜ਼ਮੀ ਤੌਰ ਤੇ ਮਾਂ-ਬਾਪ ਦਾ ਸਹਾਰਾ ਬਣਾਉਣਾ ਚਾਹੁੰਦਾ, ਇਹਨਾਂ ਨੂੰ ਕਾਰੋਬਾਰ ਦੇਣੇ ਚਾਹੁੰਦੇ ਆ, ਔਰ ਹੋਰ ਕੋਈ ਤਰੀਕਾ ਹੀ ਹੈ ਨਹੀਂ ਸਾਡੇ ਬੱਚਿਆਂ ਨੂੰ ਸੰਭਾਲਣ ਦਾ, ਕਿਉਂਕਿ ਇੰਡਸਟਰੀ ਦਾ ਜਿਹੜੀ ਇੱਥੇ ਲਾਉਣ ਲੱਗਦੇ ਆ, ਜਦੇ ਰੌਲਾ ਪਾ ਲੈਂਦੇ ਆ ਜੀ ਪੋਲਿਊਸ਼ਨ ਆ ਜੀ। ਆ ਮੈਂ ਕੱਲ ਉੱਥੇ ਗਿਆ ਨੂਰਪੁਰ ਬੇਦੀ, ਕਹਿੰਦੇ ਵਾਅਦਾ ਕਰਕੇ ਜਾਓ ਇੱਥੇ ਇੱਕ ਇੰਡਸਟਰੀ ਲੱਗਦੀ ਆ, ਲੱਗਣ ਨਹੀਂ ਦੇਣੀ, ਕਿਉਂਕਿ ਜ਼ਮੀਨਾਂ ਥੋੜੀਆਂ ਆਪਣੇ, ਪੋਲਿਊਸ਼ਨ ਆ। ਸਾਨੂੰ ਹੋਰ ਬਦਲਵੇਂ ਤਰੀਕੇ ਕਾਰੋਬਾਰਾਂ ਦੇ ਲੱਭਣੇ ਪੈਣੇ ਆ। ਜਿਵੇਂ ਮੈਂ ਟੂਰਿਜ਼ਮ ਦੀ ਗੱਲ ਕੀਤੀ ਆ, ਜਿਵੇਂ ਮੈਂ ਕਾਰਗੋ ਟਰਮੀਨਲ ਦੀ ਗੱਲ ਕੀਤੀ ਆ, ਇਸ ਤਰ੍ਹਾਂ ਸਾਨੂੰ ਨਵੇਂ ਤਰੀਕਿਆਂ ਨਾਲ ਹੁਸੈਨੀ ਵਾਲਾ ਬਾਗੇ ਦੀ ਗੱਲ ਕੀਤੀ ਆ ਬਾਰਡਰ ਖੁਲਾਉਣ ਦੀ, ਐਂ ਸਾਨੂੰ ਇੰਪਲਾਇਮੈਂਟ ਜਨਰੇਟ ਕਰਨੀ ਪੈਣੀ ਆ। ਸੋ ਅਸੀਂ ਉਹ ਕਰ ਸਕਦੇ ਹਾਂ, ਹੋਰ ਨਹੀਂ ਕਰ ਸਕਦਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫੇਰ ਅੱਜ ਜਿਹੜੀ ਗਿਣਤੀ ਤੁਸੀਂ ਆਏ ਹੋ, ਸਾਡਾ ਹੌਸਲਾ ਵਧਾਇਆ। ਅਸੀਂ ਅੱਗੇ ਪ੍ਰੋਗਰਾਮ।
ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਰਣਜੀਤ ਸਿੰਘ ਗਿੱਲ, ਪ੍ਰੋਫੈਸਰ ਪ੍ਰੇਮ।
ਚਲੋ ਅ, ਪਾਬਲਾ ਸਾਹਿਬ, ਅੱਜ ਤੁਹਾਡੇ ਵਾਰਡ ਦੇ ਵਿੱਚ ਮੀਟਿੰਗ ਕਰਾਈ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਅ, ਵੱਖ-ਵੱਖ ਆਗੂ ਸਾਹਿਬਾਨ ਪਹੁੰਚੇ ਆ, ਕਿਹੋ ਜਿਹਾ ਰਿਸਪਾਂਸ ਮਿਲਿਆ ਜੀ?
ਦੇਖੋ, ਰਿਸਪੌਂਸ ਤਾਂ ਤੁਹਾਡੇ ਸਾਹਮਣੇ ਹੈ, ਪ੍ਰੈਸ ਤੋਂ ਕੁਝ ਨਹੀਂ ਲੁਕਿਆ ਹੁੰਦਾ। ਤੁਸੀਂ ਸਭ ਕੁਝ ਦੇਖ ਹੀ ਲਿਆ ਕਿ ਕਿੰਨਾ ਉਤਸ਼ਾਹ ਦੀ ਸਾਰੀ ਸੰਗਤ, ਕਿੰਨਾ ਮੀਟਿੰਗ ਭਾਰੀ ਹੋਈ ਹੈ। ਉਹ ਵੀ ਸਿਰਫ ਤਿੰਨ ਚਾਰ ਘੰਟਿਆਂ ਦੇ ਵਿੱਚ ਕੀਤੀ ਹੈ ਮੀਟਿੰਗ। ਜੇ ਦੋ ਦਿਨ ਦਾ ਟਾਈਮ ਮਿਲ ਜਾਂਦਾ, ਫਿਰ ਹੋਰ ਵੀ ਬੜਾ ਰਿਸਪੌਂਸ ਦਿੰਦੇ ਤੁਹਾਨੂੰ ਇੱਥੇ ਸੰਗਤ। ਤਾਂ ਇਸ ਕਰਕੇ ਸਾਨੂੰ ਤਾਂ ਬਹੁਤ ਮਾਣ ਹੈ ਆਪਣੇ ਪਿੰਡ ਤੇ, ਕਿਉਂਕਿ ਸਾਰਾ ਪਿੰਡ ਸਾਡੇ ਨਾਲ ਜੁੜਿਆ ਹੋਇਆ। ਜਿੱਥੇ ਵੀ ਇੱਕ ਅੱਧੀ ਰਾਤ ਵੀ ਸੱਦਾ ਦੇ ਦਿਓ ਤਾਂ ਅੱਧੀ ਰਾਤ ਪਹੁੰਚ ਜਾਂਦੀ ਸਾਰੀ ਸੰਗਤ।
ਮੀਟਿੰਗ ਦੇ ਵਿੱਚ ਦੇਖਿਆ ਗਿਆ ਵੱਡੀ ਗਿਣਤੀ ਦੇ ਵਿੱਚ ਲੇਡੀਜ਼ ਅਤੇ ਨੌਜਵਾਨ ਪਹੁੰਚੇ ਸੀ, ਸੋ ਕੀ ਗੱਲਬਾਤ ਹੋਈ ਹੈ, ਕਿਹੜੀਆਂ ਸਮੱਸਿਆਵਾਂ ਉਹਨਾਂ ਨੇ ਤੁਹਾਡੇ ਅੱਗੇ ਰੱਖੀਆਂ ਜੀ?
ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ, ਨੌਜਵਾਨ ਨੂੰ, ਲੇਡੀਜ਼ ਨੂੰ, ਕਿ ਜੋ ਪਹਿਲਾਂ ਜਿਹੜੀ ਸਰਕਾਰ ਬਦਲਾਅ ਦੇ ਤੌਰ ਤੇ ਆਈ ਸੀ ਵੀ ਅਸੀਂ ਬਦਲਾਅ ਕਰਾਂਗੇ, ਉਹਨਾਂ ਨੇ ਦੇਖ ਲਿਆ ਵੀ ਕੁਝ ਵੀ ਕੋਈ ਬਦਲਾਅ ਨਹੀਂ ਹੋਇਆ, ਸਗੋਂ ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ ਔਰ ਸਰਕਾਰ ਨੇ। ਜੋ ਮਾੜਾ ਮੋਟਾ ਚੱਲਦਾ ਸੀ ਵਿਚਾਰੇ ਬਜ- ਇਹਨਾਂ ਦਾ ਨੌਜਵਾਨਾਂ ਦਾ ਰੋਜੀ ਰੋਟੀ, ਉਹ ਵੀ ਖਤਮ ਕਰਤੀ। ਉਹ ਕਹਿੰਦੇ ਸੀ ਬੀਬੀਆਂ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹ ਵੀ ਖਤਮ। ਕੋਈ ਵੀ ਕਿਸੇ ਵੀ ਵਾਅਦੇ ਤੇ ਪੂਰੀ ਨਹੀਂ ਉਤਰੀ ਉਹ ਸਰਕਾਰ। ਆ- ਨੌਜਵਾਨ ਤੇ ਬੀਬੀਆਂ ਆਪੇ ਬਹੁਤ ਨਾਰਾਜ਼ ਹੈ ਸਰਕਾਰ ਤੇ, ਇਸ ਕਰਕੇ ਫੇਰ ਅਕਾਲੀ ਦਲ ਨੂੰ ਯਾਦ ਕਰਦੀ ਹੈ ਲੋਕ ਕਿ ਇਹਦੇ ਨਾਲੋਂ ਤਾਂ ਅਕਾਲੀ ਸਰਕਾਰ ਹੀ ਬਹੁਤ ਵਧੀਆ ਸੀ, ਜਿਹੜੀ ਕਿ ਸਾਰੇ ਦੀ ਰਿਸਪੈਕਟ ਕਰਦੇ ਤੇ ਨੌਜਵਾਨਾਂ ਨੂੰ ਰੁਜ਼ਗਾਰ ਦਿੰਦੇ ਤੇ ਬੀਬੀਆਂ ਦਾ ਸੋਚਦੇ ਤੇ ਇਸ- ਇਹ ਕਰਕੇ ਬੀਬੀਆਂ ਔਰ ਨੌਜਵਾਨ ਇਕੱਠੇ ਹੋ।
ਅ, ਬਾਬਲਾ ਜੀ, ਤੁਸੀਂ ਨਿਰਾਸ਼ਤਾ ਦੀ ਗੱਲ ਕਰ ਰਹੇ ਆ, ਪਰ ਅ, ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿ ਰਹੇ ਆ ਕਿ ਸਾਡੇ ਤਾਂ ਵਿਕਾਸ ਹੀ ਬਹੁਤ ਜ਼ਿਆਦਾ ਕੀਤਾ ਹੈ, ਕੰਮੇ ਇੰਨੇ ਜ਼ਿਆਦਾ ਕੀਤੇ ਵੀ ਸਾਨੂੰ ਤਾਂ ਵੋਟਾਂ ਮੰਗਣ ਦੀ ਵੀ ਲੋੜ ਨਹੀਂ, ਲੋਕ ਆਪ ਵੋਟਾਂ ਪਾਉਣਗੇ।
ਫੇਰ ਕਿਉਂ ਬੋਲ ਉਹ ਨਾ ਕਰਨ ਮੀਟਿੰਗਾਂ, ਫਿਰ ਵੋਟਾਂ ਮੰਗਣ ਦੀ ਲੋੜ ਨਹੀਂ। ਦੇਖੋ ਘਰ ਬੈਠੇ ਨੂੰ ਪੈ ਜੂਗੀਆਂ। ਜੇ ਵਿਕਾਸ ਕੀਤਾ ਹੈ ਤਾਂ ਘਰ ਬੈਠ ਜਾਣ, ਫਿਰ ਆਉਣ ਦੀ ਲੋੜ ਹੀ ਨਹੀਂ। ਸੰਗਤ ਵਿੱਚ ਨਾ ਆਉਣ, ਇੰਨੀ ਮਾਣ ਹੈ ਜੇ ਉਹਨਾਂ ਨੂੰ। ਵਿਕਾਸ ਇਹਦਾ ਕੀਤਾ ਨਹੀਂ ਉਹਨਾਂ ਨੇ ਕੋਈ। ਜੇ ਵਿਕਾਸ ਕਰ ਦਿੰਦੇ ਫਿਰ ਅੱਜ ਇਹ ਇਕੱਠ ਅਕਾਲੀ ਦਲ ਵਿੱਚ ਨਾ ਹੁੰਦਾ, ਆਪ ਵਿੱਚ ਹੁੰਦਾ। Thank you, ਧੰਨਵਾਦ।
ਵੱਡੀ ਮੀਟਿੰਗ ਹੋਈ ਹੈ ਤੁਹਾਡੇ ਵਾਰਡ ਦੇ ਵਿੱਚ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਦੇਖੋ ਜੀ, ਸਾਡੇ ਪਿੰਡ ਦੇ ਜਿਹੜੇ ਸਾਰੇ ਜਿੰਨੇ ਵੀ ਹੈਗੇ ਨੇ ਪਤਵੰਤੇ ਸੱਜਣ, ਸਾਰੇ ਮਤਲਬ ਬਹੁਤ ਵਧੀਆ, ਮਤਲਬ ਦਿਲੋਂ ਹੀ, ਮਤਲਬ ਜੋ ਵੀ ਹੈਗੇ ਨੇ ਹਰ ਪਾਸੇ ਨੂੰ ਮਤਲਬ ਉਹ ਖੜੇ ਤੁਰਦੇ ਨੇ ਤੇ ਹਰ ਪਾਸੇ ਨੂੰ ਮੈਂ ਵੀ ਉਹਨਾਂ ਦੇ ਪਿੱਛੇ ਨਹੀਂ ਹਟਦਾ ਹੈਗਾ ਜੀ। ਦੇਖੋ, ਰਲ ਮਿਲ ਕੇ ਹੁੰਦਾ ਜੀ ਇਹ। ਜਿੰਨੀ ਨੌਜਵਾਨ ਸਾਡੀ ਪੀੜ੍ਹੀ ਹੈਗੀ, ਸਾਰੇ ਜਿੰਨੇ ਵੀ ਹੈਗੇ ਆ, ਆਪਾਂ ਅੱਧ ਬੋਲ ਨੂੰ ਉਹ ਬੁਲਾਉਂਦੇ, ਅਸੀਂ ਖੜਦੇ ਤਾਂ ਉਹ ਜੋ ਜੇ ਅਸੀਂ ਕਹਿੰਦੇ ਉਹ ਆਉਂਦੇ ਨੇ। ਹਾਂਜੀ,
ਧੰਨਵਾਦ ਕਰਦਾ, ਧੰਨਵਾਦ।
ਤੇ ਬਾਕੀ ਮੈਂ ਸਾਰੇ ਜਿੰਨੇ ਵੀ ਸੰਗਤ ਆਈ ਆ, ਸਾਰੇ ਨੌਜਵਾਨ ਵੀਰਾਂ ਦਾ, ਭੈਣਾਂ ਭਰਾਵਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਹੈਪੀ ਜੀ।
ਬੋਲੇ ਮਾੜਾ ਜਿਹਾ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂਜੀ।
ਮੈਂ ਸਾਰੇ ਇੱਥੇ ਜਿੰਨੇ ਵੀ ਵਾਰਡ ਦੇ ਪਿੰਡਾਂ ਦੇ, ਸੱਤ ਵਾਰਡ ਦੇ, ਦਸ ਦੇ ਇੰਡਸਟਰੀ ਦੇ ਜਿੰਨੇ ਵੀ ਸੰਗਤ ਸਾਡੇ ਇੱਥੇ ਆਈ ਹੈ, ਸਰਦਾਰ ਗੁਰਮੇਲ ਸਿੰਘ ਦੇ ਨੂੰ ਜਿਹੜੇ ਆਪਣੇ ਜਿੰਨੇ ਵੀ ਕੋਈ ਪ੍ਰੋਬਲਮ ਆਉਂਦੀਆਂ ਦੱਸਦੇ, ਨਿਵਾਰਨ ਕਰਦੇ ਉਹਨਾਂ ਦਾ, ਤੇ ਉਹਨਾਂ ਦੇ ਹੀ ਇਸੀ ਰਿਣ ਦੇ ਅਧੀਨ ਕਹਿ ਲਓ ਤੁਸੀਂ ਵੀ ਉਹਨਾਂ ਦੇ ਸਮਰਥਨ ਦੇਣ ਸ- ਆਏ ਹੋਏ ਆ।